ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਿਹ। ਰੂਪ ਰੰਗ ਅਰ ਰੇਖ ਪੇਖ ਕੋਊ ਕਹਿ ਨਾ ਸਕਤ ਕਿਹ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋੜ ਇੰਦਰ ਇੰਦਰਾਨ ਸਾਹੋ ਸਾਹਾਨ ਗਨੀਜੈ। ਤ੍ਰਿਭਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਬਨ ਤ੍ਰਿਨ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾ ਬਰਨਤ ਸੁਮਤ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸੱਜਣ ਸੱਚਾ ਪਾਤਿਸਾਹੁ ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸੋ ਕਹੋ ਅਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਕੁਸੰਭ ਦੀ ਨੂਰ ਅਰਸਹੁ ਪੁਰਸਹੁ ਝਟੀਐ। ਤੁਧ ਡਿਠੈ ਸੱਚੇ ਪਾਤਿਸਾਹੁ ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਦੂਜੇ ਭਾਏ ਬਿਲਾਵਲ ਨ ਹੋਵਈ, ਮਨਮੁਖ ਥਾਇ ਨਾ ਪਾਏ। ਪਾਖੰਡ ਭਗਤ ਨਾ ਹੋਵਈ, ਪਾਰਬ੍ਰਹਮ ਨਾ ਪਾਇਆ ਜਾਏ। ਦੂਜੇ ਭਾਏ ਬਿਲਾਵਲ ਨਾ ਹੋਵਈ, ਮਨਮੁਖ ਥਾਇ ਨਾ ਪਾਏ। ਪਾਖੰਡ ਭਗਤ ਨਾ ਹੋਵਈ, ਪਾਰਬ੍ਰਹਮ ਨਾ ਪਾਇਆ ਜਾਏ।
ਮਨ ਹਠ ਕਰਮ ਕਮਾਵਣੇ, ਥਾਇ ਨ ਕੋਈ ਪਾਏ। ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚਹੁ ਆਪ ਗਵਾਏ। ਆਪੇ ਆਪ ਪਾਰਬ੍ਰਹਮ ਹੈ, ਪਾਰਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕਟਿਆ, ਜੋਤੀ ਜੋਤ ਮਿਲਾਏ। ਆਪੇ ਆਪ ਪਾਰਬ੍ਰਹਮ ਹੈ, ਪਾਰਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕਟਿਆ, ਜੋਤੀ ਜੋਤ ਮਿਲਾਏ। ਮਹੱਲਾ ਤੀਜਾ। ਬਿਲਾਵਲ ਕਰਹੁ ਤੁਮ ਪਿਆਰਿਓ, ਏਕਸ ਸਿਉ ਲਿਵ ਲਾਏ। ਜੰਮਨ ਮਰਨ ਦੁਖ ਕਟਿਐ, ਸੱਚੇ ਰਹੇ ਸਮਾਏ। ਸਦਾ ਬਿਲਾਵਲ ਆਨੰਦ ਹੈ, ਜੇ ਚੱਲੈ ਸਤਿਗੁਰ ਭਾਏ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰਿ ਕੇ ਗੁਣ ਗਾਏ। ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਿਲਾਏ। ਪਉੜੀ। ਸਭਨਾ ਜੀਆਂ ਵਿੱਚ ਹਰਿ ਆਪ, ਸੋ ਭਗਤਾਂ ਕਾ ਮਿੱਤ ਕਰ। ਸਭ ਕੋਈ ਹਰਿ ਕੈ ਵਸ, ਭਗਤਾਂ ਕੈ ਆਨੰਦ ਘਰ। ਹਰਿ ਭਗਤਾਂ ਕਾ ਮੇਲੀ ਸਰਬੱਤ ਸੋ, ਨਿਸਲ ਜਨ ਟੰਗ ਧਰ। ਹਰਿ ਸਭਨਾ ਕਾ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਇ ਨਾ ਸਕੈ, ਸਭ ਝਖ ਝਖ ਪਵੈ ਝੜ। ਹਰਿ ਸਭਨਾ ਕਾ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਇ ਨਾ ਸਕੈ, ਸਭ ਝਖ ਝਖ ਪਵੈ ਝੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਦੂਜੇ ਭਾਏ ਬਿਲਾਵਲ ਨ ਹੋਵਈ, ਮਨਮੁਖ ਥਾਇ ਨ ਪਾਏ। ਪਾਖੰਡ ਭਗਤ ਨ ਹੋਵਈ, ਪਾਰਬ੍ਰਹਮ ਨ ਪਾਇਆ ਜਾਏ। ਅੰਗ 849। ਸਤਿਨਾਮ ਵਾਹਿਗੁਰੂ ਜੀ।